ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ ਤੇਈ ਤੋਂ ਲੈ ਕੇ ਇਕੱਤੀ ਅਕਤੂਬਰ ਦੇ ਮੌਸਮ ਦੀ, ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ ਹੈ, ਕਿਹੜਾ ਸਿਸਟਮ ਲੱਗਣ ਜਾ ਰਿਹਾ, ਉਨੱਤੀ, ਤੀਹ, ਇਕੱਤੀ ਅਕਤੂਬਰ ਦੇ ਦਰਮਿਆਨ ਕਿਹੜੇ-ਕਿਹੜੇ ਖੇਤਰਾਂ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਹੜਾ ਲੋ ਪ੍ਰੈਸ਼ਰ ਏਰੀਆ ਬੰਗਾਲ ਦੀ ਖਾੜੀ ਵਿੱਚ ਬਣਿਆ ਹੈ ਜੋ ਕਿ ਛੱਤੀਸਗੜ੍ਹ ਤੋਂ ਹੋ ਗਏ, ਠੀਕ ਹੈ, ਤਾਂ ਜਿਹੜੇ ਐਮਪੀ ਦੇ ਦੱਖਣੀ ਖੇਤਰ ਹੋ ਗਏ ਜਾਂ ਮੱਧ ਮੱਧ ਕਿਆ ਆਪਣੇ ਵਿਚਾਲੜੇ ਖੇਤਰ ਹੋ ਗਏ, ਤਾਂ ਉਸ ਤੋਂ ਬਾਅਦ ਕੁਛ ਦੱਖਣੀ ਆਪਣੇ ਰਾਜਸਥਾਨ ਦੇ ਹੋ ਗਏ ਜਾਂ ਗੁਜਰਾਤ ਦੇ ਖੇਤਰ ਤੋਂ ਹੋ ਗਏ ਗੁਜ਼ਰੇਗਾ, ਜਿਸ ਦੀਆਂ ਹਵਾਵਾਂ ਲਗਾਤਾਰ ਜਿਹੜੀਆਂ ਦੱਖਣ ਪੱਛਮੀ ਯਾਨੀ ਕਿ ਨਮੀ ਵਾਲੀਆਂ ਹਵਾਵਾਂ ਲਗਾਤਾਰ ਪੰਜਾਬ ਦੇ ਕੁਝ ਖੇਤਰਾਂ ਤੱਕ ਪਹੁੰਚ ਸਕਦੀਆਂ, ਜਿਸ ਕਰਕੇ ਹਰਿਆਣਾ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਰਹਿਣਗੇ। ਤਾਂ ਪੰਜਾਬ ਦੇ ਕੁਝ ਕੁ ਖੇਤਰਾਂ ਵਿੱਚ ਚਾਂਸ ਹੈਗੇ ਨੇ, ਕਿਹੜੇ ਕਿਹੜੇ ਖੇਤਰਾਂ ਵਿੱਚ ਆਸਾਰ ਰਹਿਣਗੇ, ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ, ਹਨੇਰੀ ਵੇਖਣ ਨੂੰ ਮਿਲ ਸਕਦੀ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਆਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਜਿਹੜਾ ਆਪਣਾ ਪੱਚੀ ਛੱਬੀ ਅਕਤੂਬਰ ਤੱਕ ਜਾਂ ਸਤਾਈ ਅਠਾਈ ਅਕਤੂਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ, ਤੇਈ ਤੋਂ ਲੈ ਕੇ ਸਤਾਈ ਅਠਾਈ ਅਕਤੂਬਰ ਨੂੰ ਮੌਸਮ ਜ਼ਿਆਦਾਤਰ ਖੁਸ਼ਕ ਤੇ ਸਾਫ਼ ਰਹਿਣ ਦੀ ਸੰਭਾਵਨਾ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ। ਛੱਬੀ, ਸਤਾਈ ਜਾਂ ਅਠਾਈ ਨੂੰ ਹੋ ਸਕਦਾ ਪੰਜਾਬ ਦੇ ਕੁਝ ਕੁ ਇਲਾਕੇ ਪਹਾੜਾਂ ਦੇ ਨਾਲ ਲੱਗਦੇ ਜਾਂ ਦੱਖਣੀ ਖੇਤਰ ਹੋ ਗਏ, ਸਰਹੱਦੀ ਆਪਣੇ ਪੰਜਾਬ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਯਾਨੀ ਕਿ ਪੰਜ ਤੋਂ ਦਸ ਪਰਸੈਂਟ ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਕਿਣ ਮਿਣ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਮੌਸਮ ਠੀਕ ਠਾਕ ਨੱਬੇ ਤੋਂ ਪਚਾਨਵੇਂ ਪਰਸੈਂਟ ਖੇਤਰਾਂ ਵਿੱਚ। ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਯਾਨੀ ਕਿ ਉਨੱਤੀ ਤੀਹ ਤੋਂ ਲੈ ਕੇ ਇਕੱਤੀ ਅਕਤੂਬਰ ਦੇ ਦਰਮਿਆਨ ਜਿਹੜਾ ਦੱਖਣ ਪੱਛਮੀ ਜਿਹੜੀ ਹਵਾ ਪਹੁੰਚਣਗੀਆਂ, ਬੰਗਾਲ ਦੀ ਖਾੜੀ ਤੋਂ ਜਿਹੜਾ ਸਿਸਟਮ ਲੋ ਪ੍ਰੈਸ਼ਰ ਏਰੀਆ ਪਹੁੰਚੇਗਾ, ਜਿਸ ਦੇ ਨਾਲ ਪੰਜਾਬ ਦੇ ਕੁਝ ਕੁ ਇਲਾਕੇ ਹੋ ਗਏ, ਦੱਖਣ ਪੱਛਮੀ ਹਰਿਆਣਾ ਦੇ ਨਾਲ ਲੱਗਦੇ ਖੇਤਰ ਹੋ ਗਏ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ ਜਾਂ ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ, ਆਪਣਾ ਰੂਪਨਗਰ ਹੋ ਗਿਆ, ਮਲੇਰਕੋਟਲਾ, ਲੁਧਿਆਣਾ ਦਾ ਪੂਰਬੀ ਖੇਤਰ ਹੋ ਗਿਆ, ਹੁਸ਼ਿਆਰਪੁਰ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਮਾਨਸਾ, ਬਠਿੰਡਾ, ਬਰਨਾਲਾ, ਇਸ ਦੇ ਆਸ-ਪਾਸ ਖੇਤਰਾਂ ਵਿੱਚ ਨਿੱਕੀ ਮੋਟੀ ਕਿਤੇ ਕਿਤੇ ਕਾਰਵਾਈ ਹੋ ਸਕਦੀ ਹੈ, ਠੀਕ ਹੈ, ਬੱਦਲਵਾਈ ਪਹੁੰਚ ਸਕਦੀ, ਜਿਸ ਦੇ ਨਾਲ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ। ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ, ਠੀਕ ਹੈ। ਤਾਂ ਆਉਂਦੇ ਦਿਨਾਂ ਤੱਕ ਮੌਸਮ ਜ਼ਿਆਦਾਤਰ ਸੱਤਰ ਤੋਂ ਪਝੱਤਰ ਪਰਸੈਂਟ ਇਕੱਤੀ ਅਕਤੂਬਰ ਤੱਕ ਸਾਫ਼ ਤੇ ਖੁਸ਼ਕ ਬਣਿਆ ਰਹੇਗਾ। ਟੈਂਪਰੇਚਰ ਜਿਹੜੇ ਇਸ ਤਰ੍ਹਾਂ ਰਹਿਣਗੇ, ਦਿਨ ਤੇ ਰਾਤ ਦੇ ਕੋਈ ਵੀ ਇਸ ਵਿੱਚ ਗਿਰਾਵਟ ਜਿਹੜੀ ਵੇਖਣ ਨਹੀਂ ਮਿਲੇਗੀ। ਤਾਂ ਉਨੱਤੀ, ਤੀਹ, ਇਕੱਤੀ ਅਕਤੂਬਰ ਦੇ ਦਰਮਿਆਨ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਦੱਖਣ ਪੱਛਮੀ ਇਲਾਕੇ ਜੋ ਵੀ ਜ਼ਿਲ੍ਹੇ ਦੱਸੇ ਨੇ, ਪਟਿਆਲਾ, ਸੰਗਰੂਰ ਹੋ ਗਿਆ, ਮਲੇਰਕੋਟਲਾ ਜਾਂ ਪਟਿਆਲਾ ਹੋ ਗਿਆ, ਇਸ ਦੇ ਨਾਲ ਲੱਗਦੇ ਖੇਤਰ ਹੋ ਗਏ ਆਪਣੇ ਫਤਿਹਗੜ੍ਹ ਸਾਹਿਬ, ਰੂਪਨਗਰ, ਮੋਹਾਲੀ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ ਜਾਂ ਬਰਨਾਲਾ ਦੇ ਖੇਤਰ ਹੋ ਗਏ, ਆ ਪਹਾੜਾਂ ਦੇ ਨਾਲ ਲੱਗਦੇ ਕੁਝ ਖੇਤਰ, ਮੱਧ ਕੇਂਦਰ ਹੋ ਗਏ, ਇੱਥੇ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਤੇਜ਼ ਯਾਨੀ ਕਿ ਮੱਧਮ ਜਿਹੀ ਰਫ਼ਤਾਰ, ਨਾ ਜ਼ਿਆਦਾ ਤੇਜ਼ ਨਾ ਜ਼ਿਆਦਾ ਘੱਟ, ਠੀਕ ਠਾਕ ਯਾਨੀ ਕਿ ਪੱਚੀ ਤੀਹ ਕਿਲੋਮੀਟਰ ਤੱਕ ਜਿਹੜੀ ਵੇਖਣ ਨੂੰ ਮਿਲ ਸਕਦੀ, ਠੀਕ ਹੈ, ਤੇਜ਼ ਥੋੜ੍ਹੀ ਜਿਹੀ ਹਵਾਵਾਂ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਮੌਸਮ ਠੀਕ ਠਾਕ ਯਾਨੀ ਕਿ ਅੱਸੀ ਤੋਂ ਆਪਾਂ ਗੱਲ ਕਰੀਏ ਪਝੱਤਰ ਤੋਂ ਸੱਤਰ ਜਾਂ ਅੱਸੀ ਪਰਸੈਂਟ ਖੇਤਰ ਮੌਸਮ ਸਾਫ਼ ਹੈ, ਬਾਕੀ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਹੈਗੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਠੀਕ, ਇਕੱਤੀ ਅਕਤੂਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ, ਬਾਕੀ ਕੋਈ ਵੀ ਇਸ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ।